ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਚੱਲਿਆ ਲੁਧਿਆਣੇ ਤੇ ਉੱਥੇ ਕੀ ਕੰਮ ਚੱਲਿਆ, ਇਹ ਤੁਹਾਨੂੰ ਬਲੌਗ 'ਚ ਦੱਸੂਗਾ। ਤੇ ਰਸਤੇ ਵਿੱਚ ਜਿਹੜੀਆਂ ਵੀ ਦੇਖਣ ਯੋਗ ਥਾਵਾਂ ਆਈਆਂ, ਉਹ ਵੀ ਤੁਹਾਨੂੰ ਦਿਖਾਵਾਂਗਾ। ਤੇ ਜਿਹੜੇ ਕੰਮ ਚੱਲਿਆ, ਉਹ ਵੀ ਤੁਹਾਨੂੰ ਇਸ ਬਲੌਗ ਵਿੱਚ ਮੈਂ ਦੱਸਾਂਗਾ। ਸੋ ਬਲੌਗ ਨਾਲ ਜੁੜੇ ਰਹੋ। ਚਲੋ ਜੀ, ਫਿਰ ਚੱਲਦੇ ਹਾਂ ਲੁਧਿਆਣੇ ਨੂੰ। ਲਓ ਜੀ, ਮੈਂ ਪਹੁੰਚ ਗਿਆ ਪਿੰਡ ਚਾਵੇ। ਇਹ ਸਾਹਮਣੇ ਬਣਿਆ ਹੋਇਆ ਜੀ ਦਿੱਲੀ ਜੰਮੂ ਰੇਲ ਮਾਰਗ ਤੇ ਇਹਦੇ ਨਾਲ ਹੀ ਬਣੀ ਹੈ ਬੰਦਰਗਾਹ, ਜਿੱਥੋਂ ਕਿ ਦੇਸ਼ ਵਿਦੇਸ਼ ਨੂੰ ਕੰਟੇਨਰ ਜਾਂਦੇ ਨੇ। ਇਹ ਸਾਹਮਣੇ ਬੰਦਰਗਾਹ ਬਣੀ ਹੋਈ ਆ ਤੇ ਇਹਦੇ ਨਾਲ ਹੀ ਆ ਦਿੱਲੀ ਜੰਮੂ ਰੇਲ ਮਾਰਗ। ਸੋ ਮੈਂ ਹੁਣ ਪਿੰਡ ਚਾਵੇ ਪਹੁੰਚ ਗਿਆ ਜੀ। ਤੇ ਹੁਣ ਅੱਗੇ ਨੂੰ ਚਾਲੇ ਪਾਉਨੇ ਆ। ਇਹ ਹੈ ਜੀ ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਛੇਵੀਂ ਪਿੰਡ ਕੋਟਾਂ, ਜਿਹੜਾ ਕਿ ਸ਼ੇਰ ਸ਼ਾਹ ਸੂਰੀ ਮਾਰਗ ਤੇ ਸਥਿਤ ਆ। ਇੱਥੇ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਪਵਿੱਤਰ ਚਰਨ ਪਾਏ ਸਨ। ਤੇ ਛੇਵੇਂ ਗੁਰੂ ਜੀ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਜੀ। ਤੇ ਇਹਦੇ ਪਿਛਲੇ ਪਾਸੇ ਹੀ ਇਹ ਇੱਕ ਸਰਾਂ ਬਣੀ ਹੋਈ ਹੈ, ਪੁਰਾਤਨ ਸਰਾਂ ਸਰਹਿੰਦੀ ਇੱਟਾਂ ਦੀ, ਜਿਹੜੀ ਕਿ ਸ਼ੇਰ ਸ਼ਾਹ ਸੂਰੀ ਦੇ ਸਮੇਂ 'ਚ ਬਣੀ ਹੋਈ ਆ।
ਜਦੋਂ ਰਾਜੇ ਮਹਾਰਾਜੇ ਜਾਂਦੇ ਸੀ ਤਾਂ ਇੱਥੇ ਇਸ ਸਰਾਂ ਵਿੱਚ ਠਹਿਰਦੇ ਹੁੰਦੇ ਸੀ ਤੇ ਉਹਨਾਂ ਦੀਆਂ ਫੌਜਾਂ ਵੀ ਇਸ ਸਰਾਂ ਵਿੱਚ ਠਹਿਰਦੀਆਂ ਹੁੰਦੀਆਂ ਸੀ। ਸੋ ਇਹ ਹੈਗਾ ਜੀ ਸ਼ੇਰ ਸ਼ਾਹ ਸੂਰੀ ਮਾਰਗ, ਜਿਹਨੂੰ ਜੀਟੀ ਰੋਡ ਵੀ ਕਹਿੰਦੇ ਨੇ। ਇਹ ਬਹੁਤ ਹੀ ਪੁਰਾਣਾ ਮਾਰਗ ਹੈ ਇਹ, ਜੋ ਦਿੱਲੀ ਤੋਂ ਲੈ ਕੇ ਲਾਹੌਰ ਤੱਕ ਜਾਂਦਾ ਹੁੰਦਾ ਸੀ ਇਹ ਮਾਰਗ। ਲਓ ਜੀ, ਹੁਣ ਮੈਂ ਪਹੁੰਚ ਗਿਆ ਸ਼ਹਿਰ ਦੋਰਾਹੇ ਤੇ ਇੱਥੋਂ ਹੀ ਮੈਂ ਨਹਿਰੋਂ ਨਹਿਰ ਲੁਧਿਆਣੇ ਨੂੰ ਜਾਣਾ, ਜਿਹੜਾ ਕਿ ਬਾਈਪਾਸ ਬਣਿਆ ਹੋਇਆ। ਤੇ ਇੱਥੋਂ ਮੈਂ ਖੱਬੇ ਹੱਥ ਮੁੜ ਜਾਣਾ ਤੇ ਸਾਹਮਣੇ ਬੋਰਡ ਲੱਗਿਆ ਹੋਇਆ ਲੁਧਿਆਣੇ ਦਾ, ਇੱਥੋਂ ਮੈਂ ਖੱਬੇ ਹੱਥ ਨੂੰ ਮੁੜ ਜਾਣਾ ਜੀ। ਇਹ ਆ ਜੀ ਸਰਹੰਦ ਨਹਿਰ, ਜਿਹੜੀ ਕਿ ਅੰਗਰੇਜ਼ਾਂ ਟਾਈਮ ਦੀ ਬਣੀ ਹੋਈ ਆ ਤੇ ਇੱਥੋਂ ਹੀ ਤਿੰਨ ਨਹਿਰਾਂ ਪਾੜਦੀਆਂ ਨੇ। ਇੱਕ ਨਹਿਰ ਬਠਿੰਡੇ ਨੂੰ ਜਾਂਦੀ ਆ, ਇੱਕ ਲੁਧਿਆਣੇ ਨੂੰ ਤੇ ਇੱਕ ਨਾਭੇ ਵੱਲ ਨੂੰ। ਇਸ ਸਰਹੰਦ ਨਹਿਰ ਤੋਂ ਤਿੰਨ ਨਹਿਰਾਂ ਬਣ ਜਾਂਦੀਆਂ ਨੇ। ਇਹ ਸਾਹਮਣੇ ਲੁਧਿਆਣੇ ਨੂੰ ਜਾਂਦੀ ਆ ਤੇ ਇੱਧਰ ਇੱਕ ਨਾਭੇ ਨੂੰ ਜਾਂਦੀ ਆ ਤੇ ਇੱਕ ਬਠਿੰਡੇ ਨੂੰ ਜਾਂਦੀ ਆ।
ਤੇ ਇਹ ਬਾਈਪਾਸ ਆਉਂਦਾ ਦੋਰਾਹੇ ਤੋਂ ਜੀ, ਇੱਧਰ ਲੁਧਿਆਣੇ ਨੂੰ ਜਾਂਦਾ ਹੈ। ਇਹ ਲ ਜਿਹੜੀ ਨਹਿਰ ਤੁਸੀਂ ਦੇਖ ਰਹੇ ਹੋ, ਇਹ ਲੁਧਿਆਣੇ ਨੂੰ ਜਾਂਦੀ ਆ ਤੇ ਇਸ ਨਹਿਰ ਦੇ ਕੰਢੇ ਤੇ ਇੱਕ ਇੱਧਰਲੇ ਪਾਸੇ ਸ਼ਹੀਦਾਂ ਦੀ ਯਾਦਗਾਰ ਬਣੀ ਹੋਈ ਆ, ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਆ। ਤੇ ਇਸ ਸ਼ਹੀਦਾਂ ਦੀ ਜਗ੍ਹਾ ਦੇ ਨਾਲ ਹੀ ਇਹ ਸੋਲਰ ਸਿਸਟਮ ਲੱਗਿਆ ਹੋਇਆ, ਜਿਹੜੇ ਕਿ ਜਿਹਦੀ ਕਿ ਬਿਜਲੀ ਪੂਰੇ ਇੱਕ ਪਿੰਡ ਨੂੰ ਜਾਂਦੀ ਆ। ਜੋ ਨਾਲੇ ਪਿੰਡ ਆ ਅਜਨੌਦ, ਉਸ ਪਿੰਡ ਨੂੰ ਇਸ ਸੋਲਰ ਸਿਸਟਮ ਦੀ ਬਿਜਲੀ ਸਪਲਾਈ ਹੁੰਦੀ ਆ। ਤੇ ਬਹੁਤ ਹੀ ਵਧੀਆ ਸਿਸਟਮ ਇਹ ਬਣਾਇਆ ਹੋਇਆ। ਨਹਿਰ ਦੇ ਵਿਚਕਾਰ ਇਹ ਸਾਰਾ ਹੀ ਸਿਸਟਮ ਇਹ ਫਿੱਟ ਕੀਤਾ ਹੋਇਆ, ਸੋਲਰ ਸਿਸਟਮ ਆ ਇਹ ਸਾਰਾ। ਇਹ ਸਾਹਮਣੇ ਸ਼ਹੀਦਾਂ ਦੀ ਜਗ੍ਹਾ ਜੀ। ਤੇ ਦੇਖੋ ਕਿੰਨੀ ਜਗ੍ਹਾ 'ਚ ਇਹ ਸੋਲਰ ਸਿਸਟਮ ਲਾਇਆ ਹੋਇਆ।
ਲਓ ਜੀ, ਮੈਂ ਪਹੁੰਚ ਗਿਆ ਲੁਧਿਆਣੇ ਤੇ ਇੱਧਰਲੇ ਖੱਬੇ ਹੱਥ ਹਨ ਫਿਰੋਜ਼ਪੁਰ, ਫਰੀਦਕੋਟ ਤੇ ਮੋਗਾ। ਮੈਂ ਜਾਣਾ ਲੁਧਿਆਣੇ ਸ਼ਹਿਰ ਵਿੱਚ। ਇਹ ਥੱਲੇ ਵਿੱਚ ਪੁਲ ਦੇ ਥੱਲੇ 'ਚ ਲੰਘ ਕੇ ਮੈਂ ਲੁਧਿਆਣੇ ਸ਼ਹਿਰ ਵਿੱਚ ਐਂਟਰ ਹੋ ਜਾਣਾ। ਲਓ ਜੀ, ਇਹ ਕੰਮ ਨੂੰ ਮੈਂ ਲੁਧਿਆਣੇ ਸ਼ਹਿਰ ਆਇਆ ਤੀ ਤੇ ਇੱਥੋਂ ਇਹ ਜਿਹੜੇ ਪੁਰਾਤਨ ਰਿਕਾਰਡ ਨੇ, ਇਹ ਲੈਣ ਵਾਸਤੇ ਮੈਂ ਇਸ ਸ਼ਹਿਰ ਵਿਖੇ ਆਇਆ ਸੀ। ਤੇ ਦੇਖੋ ਇਹ ਪੁਰਾਣੇ ਰਿਕਾਰਡ ਜਿਹੜੇ ਮੈਂ ਇੱਥੋਂ ਖਰੀਦੇ ਨੇ। ਸੋ ਇਸ ਕੰਮ ਵਾਸਤੇ ਮੈਂ ਲੁਧਿਆਣੇ ਸ਼ਹਿਰ ਆਇਆ ਸੀ। ਸੋ ਜੇ ਵਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।